ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ, ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਅਸੀਂ ਨਾ ਗੱਲ ਕਰਦੇ ਕਿ ਸਾਡਾ ਭਲਵਾਨ ਹੈ, ਤੁਸੀਂ ਆਮ ਵੀਡੀਓ 'ਚ ਵੀ ਦੇਖੋਗੇ ਹੁਣ ਉਹਨੂੰ, ਕਿਉਂਕਿ ਕਟੱਪਾ ਹੈ, ਕਟੱਪੇ ਦਾ ਵੀ ਡੈਡੀ ਆ, ਆਪਾਂ ਉਹਦੇ ਲਾਈਵ 'ਚ ਵੀ ਦਿਖਾਇਆ ਸੀ। ਉਹ ਥੋੜ੍ਹੀ ਜਿਹੀ ਗੱਲ ਨਾ ਵਧਾ ਚੜ੍ਹਾ ਕੇ ਕਰਨ ਦੀ ਆਦਤ ਆ ਉਹਨੂੰ, ਮਤਲਬ ਖਾਣ ਵਾਲੀਆਂ ਗੱਲਾਂ ਬਹੁਤ ਪਸੰਦ ਆ ਉਹਨੂੰ, ਕਿਉਂਕਿ ਉਹਨੂੰ ਭੁੱਖ ਬਹੁਤ ਲੱਗਦੀ ਹੈ। ਜਦੋਂ ਖਾਣ ਲੱਗ ਜਾਂਦਾ, ਉਹ ਕਹੂਗਾ, "ਮੈਂ ਬਾਅਦ 'ਚ ਖਾਊਂ, ਪਹਿਲਾਂ ਤੁਸੀਂ ਖਾ ਲਓ, ਮੈਂ ਬਾਅਦ 'ਚ ਖਾਊਂ, ਤੁਸੀਂ ਖਾ ਲਓ।" ਉਹਨੂੰ ਐਂ ਵੀ ਸ਼ਰਮੋ ਸ਼ਰਮੀ ਦੂਜਿਆਂ ਨਾਲ ਦੇਖ ਕੇ ਖਾਣੀ ਪੈਂਦੀ ਹੈ ਯਾਰ, ਵੀ ਰੋਟੀ ਨਾ ਘੱਟ ਜੇ। ਫਿਰ ਉਹਨੂੰ ਪਤਾ ਹੁੰਦਾ ਵੀ ਸ਼ਰਮੋ ਸ਼ਰਮੀ ਇਹ ਹੈ ਕਿ ਘੱਟ ਖਾਣਗੇ, ਫਿਰ ਮੇਰੇ ਹੱਥ ਤੇ ਵੱਧ ਵੱਜਣਗੀਆਂ। ਹਮੇਸ਼ਾ ਉਹ ਬੱਚਿਆਂ ਵਾਲੀ ਗੱਲ ਹੈ, ਕਹੂਗਾ, "ਪਹਿਲੀ ਦੂਜੀ ਢਿੱਡ ਵਜਾਉਣ, ਫਾਡੀਆਂ ਨੂੰ ਗੱਫੇ ਆਉਣ।" ਤੇ ਫਿਰ ਜਿੰਨੀਆਂ ਵੱਜਦੀਆਂ ਸਾਰੀਆਂ ਸੰਭਰ ਦਿੰਦਾ। ਭਾਈ ਉਹਨੇ ਕਹਿੰਦਾ ਅਸੀਂ ਵਿਆਹ ਚਲੇ ਗਏ, ਗੱਲ ਸੁਣਾਉਣ ਲੱਗ ਗਿਆ। ਜਿਹੜੀ ਗੱਲ ਮਤਲਬ ਅਸੀਂ ਸ਼ੁਰੂ ਕਰੀਏ ਉਹੀ ਕਰ ਲੈਂਦਾ ਉਹ। ਜਗ੍ਹਾ ਫਲਾਨਾ ਦੇ ਵਿਆਹ 'ਚ ਇਕੱਠ ਸੀ ਕਿਤੇ ਬਾਬਾ, ਸਟਾਲਾਂ ਲੱਗੀਆਂ ਕਿਤੇ ਯਾਰ। ਮੈਂ ਕਿਹਾ ਯਾਰ ਕਿੱਲੇ 'ਚ ਯਾਰ। ਉਹ ਜਾ ਬਾਬਾ, ਅਸੀਂ ਗਏ ਵਿਆਹ ਤਾਂ ਕਹਿੰਦਾ ਕੁੜੀ ਵਾਲੇ ਵੀ ਇੰਨੇ ਤਗੜੇ ਤੇ ਮੁੰਡੇ ਵਾਲੇ ਵੀ ਬਾਬਾ, ਸਟਾਲਾਂ ਓਏ ਬਾਬਾ, ਕਿਲੋਮੀਟਰ ਤੱਕ ਸਟਾਲਾਂ। ਮੈਂ ਕਿਹਾ ਥੋੜ੍ਹਾ ਜਿਹਾ ਰੋਕ। ਨਾ ਨਾ, ਲੈ ਯਾਰ, ਗੇੜਾ ਨਾ ਆਵੇ। ਮੈਂ ਕਿਹਾ ਫਿਰ ਬਹਿਰਿਆਂ ਵਾਸਤੇ ਤਾਂ ਮੋਟਰਸਾਈਕਲ ਰੱਖੇ ਹੋਣਗੇ ਦਾਲ ਸਬਜ਼ੀ ਪਾਉਣ ਨੂੰ, ਡੋਂਗਿਆਂ 'ਚ ਵੀ ਮੋਟਰਸਾਈਕਲਾਂ ਦੇ ਦਾਂਗਾ ਕਿਲੋਮੀਟਰ 'ਚ ਤਾਂ। ਮੈਂ ਕਿਹਾ ਜਿਹੜੇ ਖਾਣ ਵਾਲੇ ਹੋਣਗੇ ਉਹਨਾਂ ਨੂੰ ਤਾਂ ਮੈਂ ਕਿਹਾ ਹਨੇਰਾ ਹੋ ਗਿਆ ਹੋਊ ਆਉਂਦਿਆਂ ਨੂੰ ਉੱਥੇ। ਉਹ ਨਹੀਂ ਆਇਆ, ਘੁਮਾ ਘਮੂ ਕੇ ਲਾਈਆਂ ਹੋਈਆਂ ਸੀ। ਪਤੰਦਰ ਮੰਨਿਆ ਨਹੀਂ। ਤਾਂ ਕੇਰਾਂ ਅਸੀਂ ਉੱਠ ਗਏ, ਕਹਿੰਦਾ ਰਾਮੂ ਵਾਲੇ ਨੇ ਸਾਨੂੰ ਦਰਵਾਜ਼ਾ ਖੋਲ੍ਹਿਆ ਬਾਬਾ ਯਾਰ ਰਾਤ ਨੂੰ, ਕਹਿੰਦਾ ਮੈਨੂੰ ਕਹਿੰਦਾ ਵੀ ਆ ਛੋਟੇ, ਖਾਣਾ ਕੀ ਆ? ਉਹਨੇ ਇੰਨੀਆਂ ਚੀਜ਼ਾਂ ਦੇ ਨਾਂ ਲਏ ਬਾਬਾ ਯਾਰ, ਕਹਿੰਦਾ ਕੁੱਕ ਨੂੰ ਕਹਿੰਦਾ ਜਾ ਲੈ ਕੇ ਆ। ਭਲਵਾਨ ਆਇਆ ਆਪਣੇ ਕੋਲੇ, ਇੰਨੀਆਂ ਚੀਜ਼ਾਂ ਦੇ ਨਾਂ ਲਏ ਬਾਬਾ, ਕਹਿੰਦਾ ਮੇਰਾ ਵਾਸਨਾ ਨਾਲ ਢਿੱਡ ਭਰ ਗਿਆ, ਕਹਿੰਦਾ ਮੈਥੋਂ ਕੁਛ ਨਹੀਂ ਖਾਧਾ ਗਿਆ। ਮੈਂ ਕਿਹਾ ਤੇ ਨਾਂ ਲੈਣ ਨਾਲ ਹੀ ਵਾਸਨਾ ਆ ਗਈ ਤੈਨੂੰ? ਬਸ ਕਹਿੰਦਾ ਜਦੋਂ ਅਸੀਂ ਤੁਰੇ, ਕਹਿੰਦਾ ਮੇਰੇ ਖੋਹ ਪਵੇ, ਕਹਿੰਦਾ ਨਾਲ ਦੇ ਨੂੰ ਨਾ ਮੈਂ ਕਹਿਣ ਜੋਗਾ, ਕਹਿੰਦਾ ਮੈਂ ਕਿਹਾ ਯਾਰ ਭੁੱਖ ਲੱਗੀ ਆ ਭਾਈ। ਉਹ ਕਹਿੰਦਾ ਉੱਥੇ ਤਾਂ ਇੰਨਾ ਕੁਛ ਸੀ, ਕਹਿੰਦਾ ਮੈਂ ਕਿਹਾ ਮੈਂ ਖਾਧਾ ਨਹੀਂ, ਮੈਂ ਕਿਹਾ ਹੋ ਨਹੀਂ ਸਕਦਾ। ਝੱਲਦੇ ਤਾਂ ਤੈਨੂੰ ਗਊਸ਼ਾਲਾ ਵਾਲੇ ਤੜਕਿਓਂ, ਠੀਕ ਹੈ, ਉੱਥੇ ਜਾ ਕੇ ਲੋਟ ਆਉਂਦਾ ਕੰਮ ਉਹਦਾ। ਜਲੇਬੀਆਂ ਤੇ ਬਹਿ ਗਿਆ ਤਾਂ ਜਲੇਬੀਆਂ ਦਾ ਜੂਸ ਕੱਢ ਦਿੰਦਾ, ਬਦਾਨੇ ਤੇ ਬਹਿ ਗਿਆ ਤਾਂ ਬਦਾਨੇ ਦਾ, ਫਿਰ ਦਬਰ ਦਬਰ ਦੱਬੀ ਆਉਂਦਾ। ਮੈਂ ਕਿਹਾ ਥੱਲਿਓਂ ਚਿਰਕਣ ਲੱਗ ਜਾਂਦਾ, ਮੈਂ ਕਿਹਾ ਉਦੋਂ ਉੱਠਦਾ ਹੋਵੇਂਗਾ ਪਤੰਦਰਾ ਢੋਲ ਵਰਗਾ ਪਿਆ।
ਤੇ ਜਦੋਂ ਬਾਜ਼ਾਰ 'ਚ ਤੁਰਦਾ ਫਿਰ ਧਰਤੀ ਲੁਕ ਲੁਕ ਕਰਦੀ ਹੈ ਬਾਬਾ। ਕਈ ਬੰਦੇ ਊਂ ਹੀ ਫੋਟੋ ਲਵਾਈ ਜਾਂਦੇ ਉਹਦੇ ਨਾਲ, ਬਾਬਾ ਆਈਂ ਯਾਰ, ਯਾਰ ਕਟੱਪਾ ਹੀ ਲੱਗਦਾ ਯਾਰ, ਕਈ ਕਹੂਗਾ ਯਾਰ ਐਂ ਲੱਗਦਾ ਯਾਰ। ਮੈਂ ਕਹਿੰਦਾ ਯਾਰ ਉਹ ਵੱਡੀ ਫਿਲਮ ਵਾਲਿਆਂ ਨੇ ਸੱਦ ਲਿਆ, ਉੱਥੇ ਵੀ ਵੇਖ ਲਾ ਵੀ ਉਹਨਾਂ ਨੂੰ ਹਿੰਦੀ ਫਿਲਮ ਸੀ ਉਹ। ਉਹ ਕਹਿੰਦੇ ਵੀ ਤੁਹਾਨੂੰ ਦਾੜ੍ਹੀ ਸ਼ੇਵ ਕਰਾਉਣੀ ਪਊ। ਕਹਿੰਦਾ ਨਾ ਨਾ, ਸ਼ੇਵ ਨਹੀਂ ਕਰਾਉਂਦੇ ਬਾਤ ਤੇਰੀ। ਉਹ ਕਹਿੰਦੇ ਚੱਲੀਏ ਫਿਰ ਆਪਾਂ? ਕਹਿੰਦਾ ਚੱਲਦੇ ਹਾਂ, ਕੋਈ ਨਹੀਂ। ਕਹਿੰਦਾ ਰੋਟੀ ਤਾਂ ਖਾ ਲਓ। ਉਹਨਾਂ ਨੇ ਤਿੰਨ ਜਗ੍ਹਾ ਲਾਈ ਸੀ ਰੋਟੀ, ਟੋਕਨ ਜਿਹੇ ਦਿੱਤੇ ਹੁੰਦੇ ਸੀ ਵੀ ਆਹ ਫਿਲਮ ਵਾਲੇ ਆ। ਇੱਕ ਸੀਨੀਅਰ ਦੀ ਲਾਈਨ ਸੀ, ਇੱਕ ਜੂਨੀਅਰ ਦੀ ਸੀ। ਇਹ ਚੱਕ ਕੇ ਪਲੇਟ ਲੱਗ ਗਿਆ ਤੇ ਉਹਨਾਂ ਨੇ ਜਿਹੜੇ ਮੂਹਰਲੇ ਸੀਗੇ ਸਾਡੇ ਵਾਲੇ, ਉਹਨਾਂ ਨੂੰ ਕਹਿੰਦੇ ਬਾਈ ਜੀ ਵੀ ਇਹ ਤਾਂ ਸੀਨੀਅਰ ਦੀ ਲਾਈਨ ਆ, ਤੁਸੀਂ ਉੱਧਰ ਜਾਓ ਜੂਨੀਅਰ 'ਚ। ਆ ਕਹਿੰਦਾ ਮੈਂ ਤਾਂ ਤੁਹਾਡਾ ਸੀਨੀਅਰ ਹੀ ਆ, ਮੈਂ ਲੈ ਕੇ ਆਇਆ ਤੁਹਾਨੂੰ, ਮੈਂ ਤਾਂ ਸੀਨੀਅਰ 'ਚ ਹੀ ਜਾਊਂ। ਉਹ ਕਹਿੰਦੇ ਭਾਈ ਸਾਹਿਬ ਪਲੇਟ ਚਲਾ ਕੇ ਮਾਰੀ, ਚੱਕ। ਉਹ ਕਹਿੰਦਾ ਅਸੀਂ ਨਹੀਂ ਖਾਂਦੇ। ਉਹ ਕਹਿੰਦੇ ਬੜਾ ਜਿੱਦੀ ਆ ਓਏ, ਲੈ ਦੱਸ। ਕਹਿੰਦਾ ਅਸੀਂ ਊਂ ਹੀ ਤੁਰੇ ਫਿਰਦੇ। ਕਹਿੰਦੇ 15 ਮਿੰਟ 'ਚ ਪਲੇਟ ਚੱਕ ਕੇ ਜੂਨੀਅਰ ਵਾਲੀ ਲਾਈਨ 'ਚ ਖੜਾ। ਉਹ ਕਹਿੰਦੇ ਹੁਣ ਕੀ ਹੋ ਗਿਆ? ਭੁੱਖ ਲੱਗੀ ਆ ਯਾਰ। ਕਹਿੰਦਾ ਐਵੇਂ ਛੱਡ ਦਈਏ। ਤੇ ਉਹਨੂੰ ਦੂਜੇ ਨੂੰ, ਸਾਡੇ ਨਾਲ ਦੇ ਨੂੰ ਕਹਿੰਦਾ ਜਾ ਲਿਆ ਆਂਡੇ ਪਾ ਕੇ। ਉਹ ਲਿਆਵੇ ਪਲੇਟ ਆਂਡਿਆਂ ਦੀ, ਇੱਧਰੋਂ ਵੀ, ਦੂਜੀ ਸਟਾਲ ਤੋਂ ਵੀ, ਤੀਜੀ ਤੋਂ ਵੀ। ਜਦੋਂ ਉਹਨਾਂ ਨੇ ਦੇਖਿਆ ਤਾਂ ਹਟਦਾ ਹੀ ਨਹੀਂ, ਦੋਨਾਂ ਹੱਥਾਂ ਨਾਲ ਲੱਗਿਆ ਪਿਆ। ਸੌਸ ਮੁੱਕ ਗਈ, ਚਟਣੀ ਮੁੱਕ ਗਈ, ਅੰਬ ਦੇ ਅਚਾਰ ਨਾਲ ਹੀ ਖਾਈ ਜਾਵੇ ਪਤੰਦਰ ਆਂਡੇ। ਉਹਨਾਂ ਨੇ ਅਖੀਰ ਨੂੰ ਸਟਾਲਾਂ ਹੀ ਚੱਕਤੀਆਂ। ਉਹ ਕਹਿੰਦੇ ਬੰਦ ਕਰੋ, ਆਹੀ ਨਹੀਂ ਰੱਜਦਾ ਢਿੱਡਲ ਜਿਹਾ ਇਕੱਲਾ ਹੀ ਇਹ। ਉਹ ਕਹਿੰਦੇ ਵੀ ਇਹਦਾ ਰੋਲ ਤਾਂ 1 ਮਿੰਟ ਦਾ ਹੀ ਸੀਗਾ, ਵੀ ਉਹ ਵੀ ਨਹੀਂ ਕਰਿਆ ਇਹਨੇ ਤੇ ਆਂਡੇ ਖਾ ਗਏ 500 ਦੇ, ਇਹਨੂੰ ਕੱਢੋ ਬਾਹਰ ਫੜ ਕੇ। ਉਹ ਕਹਿੰਦਾ ਅਸੀਂ ਰਿਸ਼ਤੇਦਾਰੀ 'ਚ ਵਿਆਹ ਉੱਠ ਗਏ, ਕਹਿੰਦਾ ਮੈਨੂੰ ਕਹਿੰਦਾ ਆ ਜਾ ਆ ਜਾ ਵਿਆਹ ਨਾਨਕਿਆਂ ਦੇ, ਤੇ ਆਪਦੇ ਮਾਮਿਆਂ ਨਾਲ ਹੀ ਮਿਲਾਈ ਜਾਵੇ। ਕਹਿੰਦਾ ਮੈਨੂੰ, ਕਹਿੰਦਾ ਇਹ ਆਪਣੀ ਮਾਸੀ ਦਾ ਮੁੰਡਾ। ਕਹਿੰਦਾ ਮੈਂ ਹੁੱਜ ਮਾਰੀ, ਕਹਿੰਦਾ ਇਹ ਤਾਂ ਤੇਰੇ ਮਾਮੇ ਆ, ਇਹਨਾਂ ਨੂੰ ਤਾਂ ਪਤਾ ਹੀ ਆ ਵੀ ਹੋਰ ਸਾਡੀ ਭੈਣ ਕਿਹੜੀ ਆ ਗਈ, ਇਹਨਾਂ ਨੂੰ ਹੀ ਦੱਸੀ ਇਹਨਾਂ ਮਾਸੀ ਦਾ ਮੁੰਡਾ ਆਪਣੀ ਦਾ। ਕਹਿੰਦੇ ਵੀ ਡੱਕੇ ਵੀ ਇਹਨਾਂ ਨੂੰ ਘੱਟ ਹੀ ਪਤਾ ਹੈ, ਤੜਕੇ ਇਹਨਾਂ ਨੇ ਭੁੱਲ ਭੱਲ ਜਾਣਾ ਹੈ। ਆ ਜਾ ਤੂੰ। ਕਹਿੰਦਾ ਭਾਈ ਅਸੀਂ, ਉਹਨਾਂ ਨੇ ਪਕੌੜਿਆਂ ਦਾ ਡੋਂਗਾ ਲਿਆਂਦਾ ਐਡਾ। ਕਹਿੰਦਾ ਮੈਂ ਥੋੜ੍ਹੇ ਜਿਹੇ ਪਾਏ, ਕਹਿੰਦਾ ਇਹਨੇ ਡੋਂਗਾ ਕੰਨੋਂ ਫੜ ਕੇ ਕਰ ਲਿਆ ਕੋਲੇ। ਚੱਲ ਪਿਆ ਕਹਿੰਦਾ ਡੋਂਗੇ ਨੂੰ ਦੇ ਗਚਰ, ਦੇ ਗਚਰ, ਦੇ ਗਚਰ। ਕਹਿੰਦਾ ਮੈਂ ਕਿਹਾ ਆਪਾਂ ਸਾਲਾ ਜਲੂਸ ਕੱਢੀ ਜਾਂਦਾ, ਖਾਣ ਆਏ ਆਪਾਂ ਕੱਲਾ ਤੇ ਹੋਰ ਇੱਥੇ ਕੀ ਲੈਣ ਆਇਆ ਤੂੰ? ਖਾਣ ਤਾਂ ਆਏ। ਕਹਿੰਦਾ ਜਾ ਓਏ, ਕਹਿੰਦਾ ਮੇਰੀ ਸੰਗੀ ਦਾ ਹੁੰਦਾ। ਕਹਿੰਦਾ ਬਾਈ ਇਹ ਜਾਣੇ ਤੇ ਇਹਦਾ ਕੰਮ ਜਾਣੇ ਤੇ ਡੋਂਗਾ ਜਾਣੇ, ਕਹਿੰਦਾ ਸਾਫ਼ ਕਰ। ਵੇਟਰ ਕਹਿੰਦਾ ਮੇਰੇ ਵੱਲ ਝਾਕਣ ਵੀ ਆਹ ਵੀ ਧੁੱਤਰ ਜਿਹਾ ਈ, ਇਹ ਖਾ ਗਿਆ ਹੋਊ। ਕਹਿੰਦਾ ਮੈਂ ਕਿਹਾ ਆਹੀ ਆ ਭਰਾਵਾ। ਕਹਿੰਦਾ ਮਗਰੋਂ ਬਾਈ ਉਹਨਾਂ ਨੇ ਲਿਆਂਦਾ ਚਿਕਨ ਤੇ ਪਿਓ ਦੇ ਪੁੱਤ ਨੇ ਜਿਵੇਂ ਮਸ਼ੀਨ ਗੁੱਲ ਸਿੱਟਦੀ ਆ, ਕਹਿੰਦਾ ਹੱਡੀਆਂ ਐ ਸਿੱਟੇ ਯਾਰ, ਢੇਰ ਲਾਤਾ, ਕਹਿੰਦਾ ਸਾਰਾ ਖਾ ਲਿਆ। ਕਹਿੰਦਾ ਮੈਂ ਕਿਹਾ ਚੱਲੂਗਾ, ਕਹਿੰਦਾ ਰੋਟੀ ਖਾ ਕੇ ਚੱਲਾਂਗੇ, ਬਹਿ ਜਾ। ਉਹ ਕਹਿੰਦਾ ਮੈਂ ਕਿਹਾ ਰੋਟੀ ਦੀ ਕੋਈ ਕਮੀ ਆ ਓਏ? ਉਹ ਕਹਿੰਦਾ ਚਿਕਨ ਬਣਿਆ ਤਰੀ ਵਾਲਾ, ਬਟਰ ਚਿਕਨ, ਤੰਦੂਰੀ ਚਿਕਨ, ਕਈ ਤਰ੍ਹਾਂ ਦਾ ਬਣਿਆ, ਬਹਿ ਜਾ, ਖਾ ਕੇ ਚੱਲਾਂਗੇ। ਕਹਿੰਦਾ ਫੇਰ ਵੀ ਪਤੰਦਰ 5 ਕਿਲੋ ਮੀਟ ਖਾ ਜਾਂਦਾ ਕੱਲਾ ਹੀ।
ਐਡੀ ਖੁਰਾਕ ਆ ਜਵਾਨ ਦੀ। ਤੇ ਜੇ ਪੁੱਛ ਲਾ ਵਿਆਹ ਨਹੀਂ ਕਰਾਉਣਾ ਮਨਦੀਪ, ਨਾ ਭਰਾਵਾ, ਆਪਾਂ ਕਹਿੰਦਾ ਆਈਂ ਰਹਿਣਾ। ਮੈਂ ਕਿਹਾ ਤੂੰ ਕਰਾਉਣਾ ਨਹੀਂ? ਤੂੰ ਤਾਂ ਕਰਾਉਣ ਨੂੰ ਫਿਰਦਾ, ਪਰ ਕੁੜੀ ਨਹੀਂ ਮੰਨਦੀ ਹੋਣੀ। ਜਦੋਂ ਕਹਿੰਦਾ ਉਹਨੇ 5 ਕਿਲੋ ਆਟਾ ਲਾਹੁਣਾ ਪੈਣਾ ਇਕੱਲੇ ਵਾਸਤੇ, ਅਗਲੀ ਕਹਿੰਦੀ ਹੋਣੀ ਤੇਰਾ ਤਾਂ ਦਿਨ ਰੋਟੀਆਂ 'ਚ ਹੀ ਲੰਘ ਜਾਇਆ ਕਰੂ, ਮੈਂ ਕੀ ਲੈਣਾ ਇਹ ਤੋਂ। ਉਹ ਨਹੀਂ, ਉਹ ਮੈਨੂੰ ਕਹਿੰਦਾ ਬਾਬਾ ਲੋਕ ਸਰ ਸਰ ਕਰਦੇ ਆ ਮੈਨੂੰ, ਕਹਿੰਦਾ ਤੂੰ ਤਾਂ ਐਵੇਂ ਵੱਡਾ, ਤੈਨੂੰ ਤਾਂ ਚਾਚਾ ਕਹਿੰਦੇ ਕਰਕੇ ਤੇਰੀ ਇੱਜ਼ਤ ਕਰਦੇ ਆ, ਕਹਿੰਦਾ ਹੋਰ ਤਾਂ ਮੇਰੀ ਕਰਦੇ ਆ। ਤੇ ਇੱਕ ਟੋਪੀ ਆ ਉਹਦੇ ਕੋਲੇ ਵਿੰਗੀ ਜਿਹੀ, ਪਤੰਦਰ ਪੱਕੂ ਹੀ ਲੈ ਕੇ ਰੱਖਦਾ, ਲਾਹੁੰਦਾ ਨਹੀਂ। ਕਹਿੰਦਾ ਜਵਾਕਾਂ ਨੇ ਸਿਰ ਤੇ ਲੈ ਲਈ। ਉਹ ਕਹਿੰਦਾ ਬਾਬਾ ਜੋੜੀ ਗਈ ਸੀ, ਕਹਿੰਦਾ ਧੋਤੀ ਨਹੀਂ ਕਿਤੇ ਯਾਰ, ਕਹਿੰਦਾ ਕੰਨਾਂ ਕੋਲੇ ਇੰਨੀ ਮੈਲ ਆ, ਕਹਿੰਦਾ ਸਾਡੇ ਤੇ ਚਿੰਬੜ ਹੀ ਗਈ ਸੀ ਇਹ। ਮੈਂ ਕਿਹਾ ਇਹ ਟੋਪੀ ਸਾਡੇ ਕਟੱਪੇ ਦੀ ਹੈ, ਇਹ ਨਾ ਲਓ। ਇੱਕ ਭਾਸ਼ਾ ਬਹੁਤ ਚੱਕਰਾਂ 'ਚ ਪਾਉਂਦੀ ਬੰਦੇ ਨੂੰ। ਸਾਡਾ ਯੂਕੇ ਚਲਿਆ ਗਿਆ ਕੇਰਲਾ, ਸੋਲਰ ਦਾ ਕੰਮ ਕਰਦੇ ਹੁੰਦੇ ਸੀ। ਪਹਿਲਾਂ ਮੇਰੇ ਢਾਬੇ ਕੋਲੇ ਇਹਨਾਂ ਨੇ ਉੱਥੇ ਠੇਕਾ ਲਿਆ ਸੀ, ਉੱਥੇ ਕਰਦੇ ਹੁੰਦੇ ਸੀਗੇ। ਤੇ ਉੱਥੇ ਵੀ ਮੇਰੇ ਕੋਲੇ ਹੀ ਰਹਿੰਦੇ ਸੀਗੇ, ਕਿਤੇ ਅਸੀਂ ਛਬੀਲ ਲਾ ਲਈ, ਕਿਤੇ ਲੰਗਰ ਲਾ ਲਿਆ ਅਸੀਂ, ਹਨਾ। ਮੇਰੇ ਕੋਲੇ ਕੰਮ ਕਰਾਉਣਾ ਇਹਨਾਂ ਨੇ, ਭੱਜੇ ਫਿਰਨਾ ਪਿੰਡ ਦਾ ਵੀ, ਤੁਹਾਨੂੰ ਪਤਾ ਬੰਦਾ ਮਾਣ ਨਹੀਂ ਹੁੰਦਾ ਏਡੀ ਦੂਰ ਜਾ ਕੇ। ਤੇ ਫੇਰ ਇਹ ਉੱਥੋਂ ਉੱਠ ਕੇ ਕੇਰਲਾ। ਹੁਣ ਹਿੰਦੀ ਕਿਸੇ ਨੂੰ ਨਹੀਂ ਆਉਂਦੀ, ਨਾਲ ਮਾਝੇ ਦੇ ਮੁੰਡੇ ਇਹਨਾਂ ਦੇ। ਤੇ ਮਾਝੇ ਦੀ ਤੇ ਮਾਲਵੇ ਦੀ ਬੋਲੀ ਦਾ ਬੜਾ ਫਰਕ ਹੈ। ਪਹਿਲਾਂ ਤਾਂ ਇਹਨਾਂ ਨੂੰ ਆਪਸ ਵਿੱਚ ਨਹੀਂ ਸਮਝ ਆਉਂਦੀ ਸੀ, ਤੇ ਉਹਨਾਂ ਨੂੰ ਤਾਂ ਆਉਣੀ ਕੀ ਕੇਰਲਾ ਵਾਲਿਆਂ ਨੂੰ। ਯੂਕੇ ਕਹਿੰਦਾ ਐਂਗਲ ਚੱਕਣੇ ਸੀ ਤੇ ਗਰਮੀ ਆਖੇ ਤੇਰਾ ਦੇਣਾ ਕੀ ਆ, ਤੇ ਜਦੋਂ ਅਸੀਂ ਐਂਗਲ ਨੂੰ ਹੱਥ ਲਾਇਆ, ਕਹਿੰਦਾ ਅੱਗ ਵਰਗਾ, ਕਹਿੰਦਾ ਅਸੀਂ ਪਾਸੇ ਹੋ ਗਏ। ਕਹਿੰਦਾ ਉਧਰੋਂ ਫੋਰਮੈਨ ਆ ਗਿਆ, "ਓਏ ਭਾਈ ਸਾਹਿਬ, ਐਂਗਲ ਉਠਾਓ।" ਕਹਿੰਦਾ ਅਸੀਂ ਆਖਿਆ ਤੱਤਾ ਹੈ। "ਓਏ ਐਂਗਲ ਉਠਾਓ ਯਾਰ।" ਕਹਿੰਦਾ ਅਸੀਂ ਆਖਿਆ ਤੱਤਾ ਹੈ। "इधर आओ, मैं बताता हੂੰ कैसे उठाना है।" ਕਹਿੰਦਾ ਉਹਨੇ ਫੜਿਆ ਜਦੋਂ ਜ਼ੋਰ ਨਾਲ ਮਾਰਿਆ ਚਲਾ, ਕਹਿੰਦਾ, "ਓਏ, बता नहीं सकते थे गर्म है?" ਕਹਿੰਦਾ, ਕਹੀ ਤਾਂ ਜਾਂਦੇ ਤੈਨੂੰ ਤੱਤਾ ਹੈ। "वो क्या होता है?" ਕਹਿੰਦਾ, ਆਹੀ होता है, ਤੱਤਾ, ਹੱਥ नहीं लगता, ਤੱਤਾ होता है। ਉਹ ਕਹਿੰਦਾ, ਗਰਮ? ਹਾਂ, ਗਰਮ, ਗਰਮ, ਤੱਤਾ होता है। ਉਹ ਕਹਿੰਦਾ, ਸਾਲੇ ਤੱਤੇ ਜੋ ਸਾਲੇ ਕਰਾਤੇ, ਕਹਿੰਦਾ ਤੁਸੀਂ ਗਰਮ ਕਹਿ ਦਿਓ। ਉਹ ਕਹਿੰਦਾ ਉਧਰੋਂ ਦੂਜੇ ਦਿਨ ਫੋਰਮੈਨ ਆ ਗਿਆ, ਉਹ ਮਾਝੇ ਵਾਲੇ ਕੋਲੇ ਆ ਗਿਆ। ਉਹ ਕਹਿੰਦਾ ਵੀ ਰੇਸ਼ਮ ਕਿੱਥੇ ਆ? ਉਹ आपके गाड़ी ਗਿਆ। ਉਹ ਕਹਿੰਦਾ, यार, मेरे को तो गाड़ी मिले ही कोई नहीं रास्ते में। पता नहीं भाई साहब, गया आपके गाड़ी है। ਉਹਨੂੰ ਚੱਕਰਾਂ 'ਚ ਪਾਈ ਬੈਠਾ। ਉਹ ਡੂਢ ਘੰਟਾ ਸੋਚੇ, ਯਾਰ ਉਹ ਗੱਡੀ ਕਿਹਦੀ ਲੈ ਕੇ ਉੱਠ ਗਿਆ ਯਾਰ, ਉਹਦੇ ਕੋਲੇ ਗੱਡੀ ਕਿੱਥੋਂ ਆ ਗਈ ਲੇਬਰ ਵਾਲੇ ਕੋਲੇ ਯਾਰ, गया किधर से है? ਉਹ ਕਹਿੰਦਾ, साहब, आपके गाड़ी इधर से गया है। ਪਰ ਕਹਿੰਦਾ, मैं भी इधर से ही आ रहा हूं भाई साहब, मेरे को गाड़ी कोई नहीं मिला। ਇਹ ਮੈਨੂੰ ਨਹੀਂ ਪਤਾ। ਕਹਿੰਦਾ, गया आपके गाड़ी है भाई, गया भी इसी रास्ते है।
ਉਧਰੋਂ ਯੂਕੇ ਆ ਗਿਆ। ਉਹ ਕਹਿੰਦਾ, ਯਾਰ, ਕਹਿੰਦਾ, वो रेशम गाड़ी लेके चला गया, किसकी लेके चला गया और कहाँ चला गया, इसको पूछो। ये बोला, आपके गाड़ी लेके गया इस रास्ते, मेरे को तो कोई गाड़ी मिला ही नहीं। ਉਹ ਕਹਿੰਦਾ, ਕਿੱਥੇ ਗਿਆ? ਕਹਿੰਦਾ, ਇਹਦੇ ਤੇ ਅਗਾੜੀ ਅਗਾੜੀ ਗਿਆ ਯਾਰ, ਮੈਂ ਦੱਸੀ ਜਾਂਦਾ ਫੋਰਮੈਨ ਨੂੰ। ਉਹ ਕਹਿੰਦਾ, ਹਾਂ ਜੀ, ਇਹ ਕਹਿੰਦਾ ਗਿਆ। ਉਹ ਕਹਿੰਦਾ, ਪਰ गाड़ी किसकी थी? ਉਹ ਕਹਿੰਦਾ, ਗੱਡੀ ਕਿਹਦੀ ਤੇ ਗਿਆ? ਗੱਡੀ ਤੇ ਨਹੀਂ ਗਿਆ, ਪੈਦਲ ਗਿਆ, ਗਿਆ ਅਗਾੜੀ ਅਗਾੜੀ ਹੈ। ਓਹੋ, ਕਹਿੰਦਾ, ਬਈ ਓਏ आपके आगे आगे गया है। ਕਹਿੰਦਾ ਆਗੇ ਨੂੰ ਗਾੜੀ ਕਹਿੰਦੇ ਆ ਇਹ। ओ भाई साहब, ਕਹਿੰਦਾ, यार कहाँ कैसी बोली समझ नहीं आती यार। ਕਹਿੰਦਾ, मैं गाड़ी की सोच रहा हूँ, किसकी लेके भाग गया यार, हमारे नाम ना पड़ जे। ਉਹ ਕਹਿੰਦਾ, ਅਸੀਂ ਸੁੱਤੇ ਪਏ ਰਾਤ ਨੂੰ ਚੰਗੇ ਭਲੇ, ਥੱਲੇ ਗੱਦੇ ਸਿੱਟੇ ਤੇ ਭਾਊ ਨੇ ਰੌਲਾ ਪਾਤਾ, ਓਏ ਮਰ ਗਏ ਓਏ, ਕਾਢੇ ਆ ਗਏ ਓਏ, ਮਰ ਗਏ ਓਏ, ਕਾਢੇ ਆ ਗਏ ਓਏ। ਕਹਿੰਦਾ, ਮੈਂ ਦੂਜੇ ਨੂੰ ਮਾਰੀ ਵਾਜ, ਉੱਠ। ਕਹਿੰਦਾ, ਮੈਂ ਕਿਹਾ, ਡਾਂਗਾਂ ਕੱਢ ਲੋ। ਕਹਿੰਦਾ, ਅਸੀਂ ਡਾਂਗਾਂ ਚੱਕੀ ਫਿਰੀਏ। ਉਹ ਕਹਿੰਦਾ, ਕੀ ਕਰੋਗੇ ਡਾਂਗਾਂ ਨਾਲ? ਕਹਿੰਦਾ, ਮੈਂ ਕਿਹਾ, ਤੂੰ ਤਹਿ ਲਾ ਦਿਆਂਗੇ ਮਾਰ ਮਾਰ ਡਾਂਗਾਂ, ਤੂੰ ਕਾਢੇ ਦੱਸ ਕਿੱਥੇ ਆ। ਕਹਿੰਦਾ, ਪਤੰਦਰਾ, ਕਾਢੇ ਨਹੀਂ ਡਾਂਗਾਂ ਨਾਲ ਲੋਟ ਆਉਣੇ, ਜਾਂ ਤਾਂ ਫਿਰ ਚੱਪਲਾਂ ਨਾਲ ਆਉਣਗੇ, ਨਹੀਂ ਤਾਂ ਹਲਦੀ ਪਾਓ। ਉਹ ਕਹਿੰਦਾ, ਹਲਦੀ ਰਹਿਣ ਦੋ, ਫਿਰ ਮਿਰਚਾਂ ਲਿਆਓ, ਮਿਰਚਾਂ ਮਾਰਾਂਗੇ। ਕਹਿੰਦਾ, ਉਹ ਕਹਿੰਦਾ, ਮਿਰਚਾਂ ਨਾਲ ਨਹੀਂ ਜਾਂਦੇ ਹੁੰਦੇ ਕਾਢੇ, ਹਲਦੀ ਨਾਲ ਜਾਂਦੇ ਆ। ਉਹ ਕਹਿੰਦਾ, ਖਸਮਾ, ਮਿਰਚਾਂ ਪਾਤੀਆਂ, ਜਦੋਂ ਉਹਨਾਂ ਦੀਆਂ ਅੱਖਾਂ ਬੰਦ ਹੋ ਜਾਣਗੀਆਂ, ਉਹਨਾਂ ਨੂੰ ਦਿਸਣਾ ਨਹੀਂ, ਫੇਰ ਡਾਂਗ ਫੇਰਾਂਗੇ। ਉਹ ਕਹਿੰਦਾ, ਯਾਰ ਭਾ, ਕਿਹੜੇ ਚੱਕਰਾਂ 'ਚ ਪਿਆ ਯਾਰ? ਯਾਰ ਹਲਦੀ ਪਾ ਦਈਏ ਨਾ, ਕਾਢੇ ਬੈਕ ਮੁੜ ਜਾਂਦੇ ਐ। ਉਹ ਕਹਿੰਦਾ, ਪਹਿਲਾਂ ਮੈਨੂੰ ਐਂ ਦੱਸ ਵੀ ਕਾਢੇ ਹੈ ਕਿੱਥੇ? ਕਹਿੰਦਾ, ਥੱਲੇ ਮਾਰ ਕੇ ਟਾਰਚ, ਕਹਿੰਦਾ, ਆਹ ਦੇਖ। ਉਹ ਕਹਿੰਦਾ, ਇਹ ਤਾਂ ਕੀੜੇ ਐ। ਕਹਿੰਦਾ, ਸਾਡੇ ਕਾਢੇ ਕਹਿੰਦੇ ਆ। ਕਹਿੰਦਾ, ਅਸੀਂ ਸਿੱਟ ਲਿਆ। ਕਹਿੰਦਾ, ਮੈਂ ਕਿਹਾ, ਨੀਂਦ ਖਰਾਬ ਕਰਾਤੀ ਪਤੰਦਰਾ, ਸਾਡਾ ਤਾਂ ਤਰਾਹ ਕੱਢਤਾ ਤੂੰ। ਅਸੀਂ ਤਾਂ ਕਿਹਾ ਕਿਤੇ ਕਾਢੇ ਕੋਈ ਹੋਰ ਬੰਦੇ ਬੁੰਦੇ ਪੈ ਗਏ ਇੱਥੇ ਕੈਂਪ 'ਚ, ਵੀ ਕਾਢੇ ਆ ਗਏ, ਅਸੀਂ ਤਾਂ ਡਾਂਗਾਂ ਚੱਕੀ ਫਿਰਦੇ, ਆਏ ਕੀੜੇ ਐ। ਉਹ ਕਈ ਵਾਰੀ ਐਂ ਭਾਸ਼ਾ ਇੰਨਾ ਫਰਕ ਪਾ ਦਿੰਦੀ ਐ, ਆਪਾਂ ਨੂੰ ਚੱਕਰਾਂ 'ਚ ਪਾ ਦਿੰਦੀ ਐ। ਵੀ ਹੁਣ ਹੈ ਤਾਂ ਤੁਹਾਨੂੰ ਪਤਾ ਮਾਝੇ ਦੀ ਬੋਲੀ ਅੱਡ ਐ, ਮਾਲਵੇ ਦੀ ਅੱਡ ਐ, ਦੁਆਬੇ ਦੀ ਅੱਡ ਐ। ਇਹ ਨਹੀਂ ਹੈਗਾ ਵੀ ਆਪਣੀ ਐ। ਹਰ ਸਟੇਟ 'ਚ ਕਹਿੰਦੇ 12 ਕੋਹ ਤੇ ਭਾਸ਼ਾ ਚੇਂਜ ਹੋ ਜਾਂਦੀ ਐ, ਰਾਜਸਥਾਨ 'ਚ ਵੀ ਚੇਂਜ ਹੋ ਜਾਂਦੀ ਐ। ਜਿੱਥੇ ਜਿੱਥੇ ਵੀ ਜਾਂਦੇ ਆਪਾਂ, ਉੱਥੇ ਭਾਸ਼ਾ ਚੇਂਜ ਹੁੰਦੀ ਐ। ਵੀ ਜਿਵੇਂ ਮੰਨ ਲਓ ਹੁਣ ਰਾਜਸਥਾਨੀ ਐ, ਰਾਜਸਥਾਨੀ ਤਾਵਲੀ, ਜਲਦੀ, ਵੀਂਕੇ ਜਾਓ, ਕਿਤੇ ਕਹਿੰਦੇ ਕਠੇ ਜਾਓ, ਵੀ ਕਿੱਥੇ ਚੱਲੇ ਆ। ਹੁਣ ਇੱਕ ਪਾਸੇ ਤਾਂ ਕਹਿੰਦੇ ਵੀਂਕੇ ਜਾਓ, ਇੱਕ ਪਾਸੇ ਕਹਿੰਦੇ ਕਠੇ ਜਾਓ। ਉਹ ਭਾਸ਼ਾ ਇੱਕ ਹੀ ਹੈ, ਇੱਕ ਹੀ ਹੈ, ਪਰ ਉਹ ਚੇਂਜ ਹੋ ਜਾਂਦੀ ਹੈ 12 ਕੋਹ ਤੇ ਉਹਨਾਂ ਦੀ ਵੀ। ਇਸ ਕਰਕੇ ਆਪਣੇ ਇਕੱਲੇ ਪੰਜਾਬ ਦੀ ਨਹੀਂ ਹੁੰਦੀ ਇਹ। ਤੇ ਕਈ ਬੰਦੇ ਆਪਣੀਆਂ ਭਾਸ਼ਾ ਦਾ ਮਜ਼ਾਕ ਉਡਾਉਂਦੇ ਆ, ਯਾਰ ਤੁਸੀਂ ਇੱਦਾਂ ਬੋਲਦੇ ਆ, ਤੁਸੀਂ ਇੱਦਾਂ ਬੋਲਦੇ ਆ। ਜਿੱਦਾਂ ਮੇਰਾ ਸਾਢੂ ਕਹਿੰਦਾ ਹੁੰਦਾ ਸੀ, ਤੁਸੀਂ ਤਾਂ ਧਾਰੇ ਮਾਰੇ ਕਰਦੇ ਆ। ਮੈਂ ਕਿਹਾ, ਅਸੀਂ ਥੋੜ੍ਹੀ ਧਾਰੇ ਮਾਰੇ ਕਰਦੇ ਆ, ਤੁਸੀਂ ਕਰਦੇ ਆ, ਤੁਸੀਂ ਤੀ ਕਹਿੰਦੇ ਆ। ਮੈਂ ਕਿਹਾ, ਕਿੱਥੇ ਗਿਆ ਤਾ, ਕਿੱਥੇ ਫਸ ਗਿਆ ਤਾ, ਊਈਂ ਓ ਮਾਰੀ ਜਾਂਦਾ ਤੀ। ਮੈਂ ਕਿਹਾ ਅਸੀਂ ਤਾਂ ਕਿਤਾਬੀ ਬੋਲੀ ਹੈ। ਲੁਧਿਆਣੇ ਵਾਲੇ ਕਹਿੰਦੇ ਸਾਡੀ ਕਿਤਾਬੀ ਬੋਲੀ ਹੈ, ਮਾਝੇ ਵਾਲੇ ਕਹਿੰਦੇ ਸਾਡੀ ਕਿਤਾਬੀ ਬੋਲੀ ਹੈ, ਪਰ ਬੋਲੀ ਸਾਰਿਆਂ ਦੀ ਕਿਤਾਬੀ ਹੈ। ਬੋਲੀ ਸਾਰਿਆਂ ਨੂੰ ਪਿਆਰੀ ਆਪੋ ਆਪਣੀ, ਠੀਕ ਹੈ। ਤੇ ਸਾਨੂੰ ਸਾਰਿਆਂ ਨੂੰ ਸਾਰਿਆਂ ਦੀ ਬੋਲੀ ਦਾ ਸਤਿਕਾਰ ਕਰਨਾ ਚਾਹੀਦਾ, ਕਿਉਂਕਿ ਕਿਸੇ ਦੀ ਭਾਸ਼ਾ ਦਾ ਕੋਈ ਮਜ਼ਾਕ ਨਹੀਂ ਉਡਾਉਣਾ ਚਾਹੀਦਾ, ਕਿਉਂਕਿ ਭਾਸ਼ਾ ਸਭ ਦੀ ਸਰਲ ਹੈ, ਪੰਜਾਬੀ ਹੈ। ਥੋੜ੍ਹਾ ਥੋੜ੍ਹਾ ਫਰਕ ਹੁੰਦਾ ਕਿਉਂਕਿ ਬਾਰਡਰ ਏਰੀਆ ਆ ਗਿਆ, ਉਹ ਪਾਕਿਸਤਾਨ ਨਾਲ ਰਲ ਗਈ, ਸਾਡਾ ਏਰੀਆ ਮਾਲਵੇ ਦਾ ਆ ਗਿਆ, ਮਲਵਈਆਂ ਦਾ। ਤੁਹਾਨੂੰ ਪਤਾ ਮਲਵਈ ਵੀ ਖੁੱਲ੍ਹੇ ਦਿਲ ਵਾਲੇ ਹੁੰਦੇ ਸੀਗੇ, ਚਾਦਰੇ ਬੰਨ੍ਹਦੇ ਸੀ, ਰਫਲਾਂ ਰੱਖਣ ਦੇ ਸ਼ੌਂਕੀ ਮਾਲਵੇ ਵਾਲੇ ਹੀ ਹੁੰਦੇ ਸੀ, ਮੁੱਖ ਮੰਤਰੀ ਮਾਲਵੇ ਵਾਲੇ ਹੀ ਹੁੰਦੇ ਸੀ ਕਿਸੇ ਟਾਈਮ, ਹੈਂ। ਅੱਜ ਵੀ ਵੈਸੇ ਤਾਂ ਜ਼ਿਆਦਾ ਮਾਲਵੇ ਚੋਂ ਹੀ ਬਣਦਾ ਮੁੱਖ ਮੰਤਰੀ, ਤੇ ਦੁਆਬੇ ਵਾਲੇ ਬਾਹਰਲੇ ਨੂੰ ਮੰਨੇ ਗਏ ਆ ਬਾਹਰ ਜਾਣ ਵਾਸਤੇ। ਸਭ ਤੋਂ ਪਹਿਲਾਂ ਦੁਆਬਾ ਬਾਹਰ ਪਹੁੰਚਿਆ। ਬਾਕੀ ਹੁਣ ਤਾਂ ਘਰ ਘਰ ਦਾ ਬੰਦਾ ਬਾਹਰ ਚਲਿਆ ਹੀ ਗਿਆ ਮੇਰੇ ਹਿਸਾਬ ਨਾਲ। ਤੇ ਹੁਣ ਜਿਵੇਂ ਆਪਾਂ ਕਹਿੰਦੇ ਇੱਥੇ ਟਰੱਕਾਂ ਵਾਲਿਆਂ ਨੂੰ ਦਿੱਕਤ ਆਉਂਦੀ ਆ, ਆਪਾਂ ਨੂੰ ਪਤਾ ਹੈ ਵੀ ਟਰੱਕ ਲੁੱਟੀ ਦੇ ਆ। ਅੱਜ ਹੀ ਮੇਰਾ PTC ਵਾਲੇ ਮੇਰੇ ਤੋਂ ਸਵਾਲ ਪੁੱਛੀ ਜਾਂਦੇ ਸੀ, ਕਹਿੰਦੇ ਵੀ ਤੁਹਾਨੂੰ ਕਿਹੜਾ ਏਰੀਆ ਚੰਗਾ ਲੱਗਦਾ ਹੈ? ਮੈਨੂੰ ਕਹਿੰਦੇ ਵੀ ਮਤਲਬ ਗੱਡੀ ਚਲਾਈ ਆ ਤੁਸੀਂ, ਵੀ ਕਿਹੜੀ ਰੂਟ ਤੇ ਚੱਲਣਾ ਪਸੰਦ ਕਰਿਆ ਤੁਸੀਂ ਜ਼ਿਆਦਾ, ਗੁਹਾਟੀ ਨੂੰ ਜਾਂ ਬੰਬੇ ਨੂੰ ਜਾਂ? ਮੈਂ ਕਿਹਾ ਜੀ ਅਸੀਂ ਤਾਂ ਪੰਜਾਬ ਪੰਜਾਬ 'ਚ ਚੱਲਣਾ ਪਸੰਦ ਕਰਿਆ, ਪੰਜਾਬ ਤੋਂ ਬਾਹਰ ਸਾਨੂੰ ਉੱਕਾ ਹੀ ਚੰਗਾ ਨਹੀਂ ਲੱਗਦਾ, ਕਿਉਂਕਿ ਜਿੱਥੇ ਅਸੀਂ ਸਾਈਕਲ ਵਾਲੇ ਨੂੰ ਵੀ ਹਾਰਨ ਨਹੀਂ ਮਾਰ ਸਕਦੇ, ਲੁੱਟਾ ਖੋਹੀ ਹੈ, ਜਿਹੜਾ ਕਿ ਹੁਣ ਬਾਹਰਲੇ ਮੁਲਕਾਂ 'ਚ ਵੀ ਕੰਮ ਚੱਲ ਪਿਆ ਤੁਹਾਡੇ ਸਾਹਮਣੇ। ਕਿੱਡੀ ਕੁ ਗੱਲ ਸੀ ਜੇ ਉਹਨੇ ਲਾਂਡਰੀ ਦੀ ਮਸ਼ੀਨ ਖਰਾਬ ਸੀ ਕਹਿ ਤਾ, ਐਡੇ ਨਿਰਦਈ ਨੇ ਉਹਦਾ ਗਲ ਹੀ ਅੱਡ ਕਰਤਾ ਯਾਰ, ਫੇਰ ਉਹਦੇ ਨਾਲ ਫੁੱਟਬਾਲ ਖੇਡਿਆ ਯਾਰ ਸਿਰ ਨਾਲ। ਇਹ ਹਾਲਾਤ ਪਹਿਲਾਂ ਸਾਡੇ ਇੱਥੇ ਇੰਡੀਆ 'ਚ ਸੀਗੇ ਸਾਡੇ ਨਾਲ ਹੁੰਦੇ, ਤੇ ਸਾਡੇ ਨਾਲ ਬਾਹਰਲੇ ਮੁਲਕਾਂ 'ਚ ਵੀ ਹੋਣ ਲੱਗ ਗਏ। ਇਹਦੇ ਪਿੱਛੇ ਤਕਨੀਕ ਕੰਮ ਕਰ ਰਹੀ ਹੈ ਕੋਈ, ਕੋਈ ਨਾ ਕੋਈ ਵਜ੍ਹਾ ਹੈ ਜਿਹੜੀ ਕਿ ਸਾਹਮਣੇ ਨਹੀਂ ਆ ਰਹੀ। ਸਾਹਮਣੇ ਕਿਵੇਂ ਆਊਗੀ? ਜਾਂ ਤਾਂ ਪੁਲਿਸ ਪ੍ਰਸ਼ਾਸਨ ਦੇ ਹੱਥ ਖੋਲ੍ਹਣੇ ਪੈਣਗੇ ਵੀ ਤੁਹਾਡੇ 'ਚ ਕੋਈ ਪੋਲੀਟੀਕਲ ਬੰਦਾ ਦਖਲਅੰਦਾਜ਼ੀ ਨਹੀਂ ਦੇਊਗਾ, ਤੁਸੀਂ ਆਪਣੇ ਹਿਸਾਬ ਨਾਲ ਕਾਨੂੰਨ ਨੂੰ ਚਲਾਓ, ਫੇਰ ਮੰਨ ਸਕਦੇ ਆ ਉਹਨਾਂ ਤੋਂ। ਹੁਣ ਇੱਕ ਫੜ ਲੈਂਦੇ ਆ, ਇੱਕ ਛਡਾਉਣ ਵਾਲਾ ਆ ਜਾਂਦਾ ਹੈ, ਇੱਕ ਪਰਚਾ ਪਾਉਣ ਵਾਲਾ ਆ ਜਾਂਦਾ ਹੈ। ਇੱਕੇ ਪਾਰਟੀ ਦੇ ਦੋ ਬੰਦੇ ਹੁੰਦੇ ਆ, ਇੱਕ ਕਹਿੰਦਾ ਹੁੰਦਾ ਤੁੰਨ ਦੇ ਬਾਈ ਇਹਨੂੰ, ਦੂਜਾ ਕਹਿੰਦਾ ਹੁੰਦਾ ਛੱਡ ਦੇ ਬਾਈ ਇਹਨੂੰ। ਸਾਡੇ ਤੇ ਇੱਕੇ ਘਰੇ ਪਿਓ ਪੁੱਤ ਅੱਡੋ ਅੱਡੀ ਹੈਲਪ ਕਰਦੇ ਵੇਖੇ ਮੈਂ। ਸਾਡਾ ਬੰਦਾ ਫੜਿਆ ਗਿਆ ਸੀ, MLA ਸਾਹਿਬ ਕੋਲੇ ਚਲੇ ਗਏ। ਮੈਂ ਕਿਹਾ ਜੀ ਆਹ ਗੱਲ ਐਂ ਕਰਕੇ। MLA ਨੇ ਫੋਨ ਮਾਰਿਆ, ਕਹਿੰਦਾ ਹੁਣੇ ਛੱਡੋ।
ਤੇ ਅਸੀਂ ਉਹ ਥਾਣੇਦਾਰ ਨੂੰ ਫੋਨ ਮਾਰਿਆ, ਮੈਂ ਕਿਹਾ ਵੀ MLA ਸਾਹਿਬ ਦਾ ਫੋਨ ਆ ਗਿਆ, ਛੱਡੋ। ਕਹਿੰਦਾ ਉਹਦੇ ਮੁੰਡੇ ਦਾ ਆ ਗਿਆ, ਪਰਚਾ ਦਿਓ। ਇੱਕੇ ਘਰੋਂ ਹੀ ਦੋ ਫੋਨ ਆਈ ਜਾਂਦੇ ਆ, ਇੱਕ ਕਾਂਗਰਸ 'ਚ ਹੈ, ਇੱਕ ਆਜ਼ਾਦ ਲੜੀ ਜਾਂਦਾ। ਤੇ ਇੱਥੇ ਕਿਹੜਾ ਕਾਨੂੰਨ ਰਹਿ ਗਿਆ? ਇਹ ਕਿਵੇਂ ਰੋਕ ਸਕਦਾ ਇਹ ਕੰਮ, ਜੇ ਰੋਕਣਾ ਹੋਵੇ ਤਾਂ? ਇਹ ਰੋਕ ਸਕਦਾ ਜਿਵੇਂ ਜਿਹੜੇ ਬੰਦੇ ਨੇ ਆ ਕੁਕਰਮ ਕਰਿਆ ਬੱਚੇ ਨਾਲ, ਸਾਡੇ ਨਾਲ, ਉਹਨੂੰ ਫੜਿਆ ਸੀਗਾ, ਉਹਨਾਂ ਨੂੰ ਭਾਵੇਂ ਮਹੀਨਾ ਰੱਖਣਾ ਪੈਂਦਾ ਰਿਮਾਂਡ ਤੇ, ਉਹਨਾਂ ਨੂੰ ਤਹਿ ਤੱਕ ਜਾਣਾ ਸੀ ਵੀ ਤੁਸੀਂ ਕਿਹਦੇ ਕਹਿਣ ਤੇ ਕਿਉਂ ਕਰਿਆ ਇਹ ਕੰਮ, ਤੁਹਾਨੂੰ ਕਿਹਨੇ ਕਿਹਾ। ਜਿਵੇਂ ਤਿੰਨਾਂ ਦੇ ਨਾਂ ਆ ਗਏ ਸੀ ਨਾ, ਇਹਨਾਂ ਨੇ ਗਾਂਹ ਵੀ ਤੁਰਨਾ ਸੀ, ਫਿਰ ਉਦੂੰ ਗਾਂਹ, ਉਦੂੰ ਗਾਂਹ, ਉਦੂੰ ਗਾਂਹ ਤਹਿ ਤੱਕ ਪਹੁੰਚਿਆ ਜਾਂਦਾ। ਪਰ ਜਿਹੜਾ ਸਿਰੇ ਵਾਲਾ ਹੁੰਦਾ, ਉਹ ਟੰਬਾ ਹੀ ਐਸਾ ਹੁੰਦਾ, ਉਹ ਤੇ ਪੈਰ ਧਰਨ ਦੀ ਹਿੰਮਤ ਹੀ ਨਹੀਂ ਪੈਂਦੀ ਕਿਸੇ ਦੀ। ਉੱਥੋਂ ਮੁੜ ਆਉਂਦੇ ਆ ਵੀ ਨਹੀਂ ਯਾਰ, ਇਹ ਪੌੜੀ ਆਪਣੇ ਵਾਲੀ ਹੈ ਹੀ ਨਹੀਂ, ਆਪਾਂ ਇਹ ਤੇ ਪੈਰ ਰੱਖ ਹੀ ਨਹੀਂ ਸਕਦੇ, ਕਿਉਂਕਿ ਪੌੜੀ ਦੇ ਸਹਾਰੇ ਤਾਂ ਸਾਰੇ ਖੜੇ ਹੁੰਦੇ ਆ। ਫਿਰ ਉੱਥੇ ਜਾ ਕੇ ਆ ਜਾਂਦਾ, ਕਹਿੰਦੇ ਵੀ ਖੇਤ ਦੀ ਬਾੜ ਹੀ ਖੇਤ ਨੂੰ ਖਾਈ ਜਾਂਦੀ ਹੈ, ਫਿਰ ਖੇਤ ਦਾ ਰਖਵਾਲਾ ਕੌਣ ਹੈ? ਹੁਣ ਜੇ ਵਾਅਦੇ ਕਰੀ ਜਾਂਦੇ ਆ, ਕੋਈ ਕਹਿੰਦਾ ਮੈਂ ਐਂ ਕਰ ਦੂੰ, ਮੈਂ ਨਸ਼ਾ ਬੰਦ ਕਰ ਦੂੰ, ਮੈਂ ਆਹ ਕਰ ਦੂੰ, ਇਹ ਤਾਂ ਚੁਟਕੀ ਦਾ ਕੰਮ ਹੈ। ਇਹ ਪੁਲਿਸ ਦਾ ਤਾਂ ਕੰਮ ਹੀ ਨਹੀਂ, ਪੰਜਾਬ ਪੁਲਿਸ ਦਾ ਤਾਂ ਕੰਮ ਹੀ ਨਹੀਂ ਨਸ਼ਾ ਬੰਦ ਕਰਨਾ, ਨਾ ਹੋਵੇ। ਠੀਕ ਹੈ ਨਾ? ਪੰਜਾਬ ਪੁਲਿਸ ਡੋਡੇ ਬੰਦ ਕਰ ਸਕਦੀ ਹੈ, ਮੈਂ ਮੰਨਦਾ, ਕਿਉਂਕਿ ਐਡਾ ਲਿਫਾਫਾ ਅੱਧਾ ਕਿਲੋ ਵੀ ਫੜਿਆ ਜਾਂਦਾ। ਜਿਹੜੇ ਚਿੱਟੇ ਵਾਲੇ ਉਹ ਤਾਂ ਫੜੇ ਨਹੀਂ ਜਾ ਸਕਦੇ ਕਿਸੇ ਹਿਸਾਬ ਨਾਲ ਵੀ ਇਹਨਾਂ ਤੋਂ, ਉਹ ਤਾਂ ਤੁਰੇ ਜਾਂਦੇ ਆ, ਚਲਾ ਕੇ ਮਾਰਨਗੇ, ਉਹਨਾਂ ਦੇ ਕਰ ਲੈਣਗੇ ਯਾਰ। ਦਿੱਲੀਓਂ ਆਉਂਦਾ, ਉਹ ਕਿਹੜਾ ਕਿ ਪਾਕਿਸਤਾਨ ਚੋਂ ਆਉਂਦਾ ਕਿਤੇ। ਸਾਨੂੰ ਇੱਥੇ ਬੈਠਿਆਂ ਨੂੰ ਪਤਾ, ਹਰ ਘਰ ਨੂੰ ਪਤਾ ਕਿ ਕਾਲੇ ਬਣਾਉਂਦੇ ਆ ਉੱਥੇ, ਕਾਲਿਆਂ ਦੀਆਂ ਲੈਬਾਂ ਲਾਈਆਂ ਉੱਥੇ, ਕਾਲੇ ਸਮਾਨ ਭੇਜਦੇ ਆ ਪੰਜਾਬ 'ਚ। ਔਰ ਦਿੱਲੀ ਪਤਾ ਨਹੀਂ ਕਿੰਨੀਆਂ ਕੁ ਲੈਬਾਂ ਲੱਗੀਆਂ ਕਹਿੰਦੇ, ਤੇ ਕਾਲੇ ਫੜਨੇ ਕਿੰਨੇ ਕੁ ਔਖੇ ਆ ਦਿੱਲੀ ਪੁਲਿਸ ਨੂੰ ਬਈ। ਦਿੱਲੀ ਪੁਲਿਸ ਜੇ ਕੋਈ ਪੰਜਾਬ 'ਚ ਸਾਡੇ ਕੋਈ ਬੰਦਾ ਮਾਰਦੇ ਆ, ਕੋਈ ਗੈਂਗਸਟਰ ਜਾਂ ਕੁਛ ਕਰਦੇ ਆ, ਉਹਨਾਂ ਨੂੰ ਮਿੰਟਾਂ 'ਚ ਫੜ ਲੈਂਦੀ ਹੈ। ਇੱਥੇ ਬੰਦਾ ਮਾਰਿਆ ਵਾ, ਦਿੱਲੀ ਪੁਲਿਸ ਬੰਦੇ ਕਿਡਨੈਪ ਕਰ ਲੈਂਦੀ, ਜਾ ਕੇ ਮਿੰਟ 'ਚ ਚੱਕ ਲੈਂਦੀ ਹੈ। ਜਿਹੜੇ ਉਹਨਾਂ ਦੇ ਘਰੇ ਬੈਠ ਕੇ ਚਿੱਟਾ ਬਣਾਈ ਜਾਂਦੇ, ਉਹ ਕਿਉਂ ਨਹੀਂ ਫੜੇ ਜਾਂਦੇ ਉਹਨਾਂ ਤੋਂ? ਕੁੱਤੀ ਚੋਰਾਂ ਦੇ ਨਾਲ ਰਲੀ ਹੋਈ ਆ। ਪਰਚੇ ਹੁੰਦੇ ਆ ਛੋਟਿਆਂ ਤੇ, ਪੀਣ ਵਾਲਿਆਂ ਤੇ, ਨਸ਼ਾ ਕਰਨ ਵਾਲਿਆਂ ਤੇ, ਵੇਚਣ ਵਾਲੇ ਤੇ ਕਦੇ ਪਰਚਾ ਨਹੀਂ ਹੁੰਦਾ। ਜੇ ਛੋਟੇ ਸੌਦਾਗਰ ਹੁੰਦੇ ਆ ਜਿਹੜੇ ਵਿਚਾਰੇ ਚੋਰੀ ਸਪੋਰੀ ਵਾਲੇ, ਉਹਨਾਂ ਤੇ। ਜਿਹੜੇ ਵੱਡੇ ਹੁੰਦੇ, ਉਹ ਵੱਡੇ ਘਰਾਂ ਦੇ ਕਾਕੇ ਹੁੰਦੇ, ਵੱਡੇ ਘਰਾਂ ਦੀਆਂ ਵੱਡੀਆਂ ਹੀ ਮਿਰਚਾਂ, ਉਹਨਾਂ ਦਾ ਕੋਈ ਹੱਲ ਨਹੀਂ।
ਤੇ ਜੇ ਕੱਢਣਾ ਹੋਵੇ, ਗੌਰਮੈਂਟ ਦਾ ਨਾਂ ਕਿਉਂ ਪਿਆ ਗੌਰਮੈਂਟ? ਜੇ ਗੌਰ ਕਰੇ ਤਾਂ 1 ਮਿੰਟ 'ਚ ਕਰਦੀ ਹੈ। ਜੇ ਗੌਰ ਕਰ ਜੇ ਤਾਂ ਮਿੰਟ 'ਚ ਕੁਛ ਦਾ ਕੁਛ ਕਰ ਸਕਦੀ ਹੈ। ਜੇ ਨਹੀਂ ਕਰਨੀ ਤਾਂ ਨਹੀਂ ਕਰਨੀ ਬਈ, ਹੱਥ ਹੀ ਲੰਘੀ ਜਾਣ। ਹੁਣ ਸਾਡੇ ਹੀ ਭਾਰਤ ਦੇ ਵਿੱਚ ਡੋਡਿਆਂ ਦੀ ਖੇਤੀ ਹੁੰਦੀ ਹੈ, ਸਾਡੇ ਭਾਰਤ 'ਚ ਹੀ ਬੈਨ ਹੈ। ਜਿੱਥੇ ਖੇਤੀ ਹੁੰਦੀ ਉੱਥੇ ਵੀ ਬੈਨ ਹੈ। ਐਮਪੀ ਰਾਜਸਥਾਨ ਦੇ ਵਿੱਚ ਖੇਤੀ ਆ, ਉੱਥੇ ਵੀ ਬੈਨ ਹੈ। ਕੱਲੀ ਫੀਮ ਲਾਉਣ ਦਾ ਆਰਡਰ ਆ ਉਹਨਾਂ ਨੂੰ, ਡੋਡਿਆਂ ਨੂੰ ਅੱਗ ਲਾਉਣੀ ਹੈ, ਜਿਹੜੀ ਕਿ ਤੁਹਾਡੇ ਸਾਹਮਣੇ ਵੀਡੀਓ ਆਉਂਦੀਆਂ, ਮੰਡੀ 'ਚ ਵਿਕਦੇ ਆ। ਅੱਗ ਕੌਣ ਲਾਉਂਦਾ? ਕੋਈ ਵੀ ਨਹੀਂ। ਜਦੋਂ ਉੱਥੇ ਉਹ ਸਰੇਆਮ ਮੰਡੀ 'ਚ ਵਿਕਦੇ ਐ ਤੇ ਫੇਰ ਕਿਉਂ ਪਰਚਾ ਭਾਈ? ਖਾਣ ਵਾਲਿਆਂ ਤੇ ਕਾਹਦਾ ਪਰਚਾ ਫਿਰ? ਜੇ ਉੱਥੇ ਬੀਜਦੇ ਆ ਤਾਂ ਹੀ ਆਉਂਦੇ ਆ, ਉਹ ਕਿਹੜਾ ਕੋਈ ਚੋਰੀ ਬੀਜਦੇ ਆ? ਜਿਹੜੇ ਹੁਣ ਲਾਗੇ ਖਾਣ, ਉਦੋਂ ਠੇਕੇ ਖੁੱਲ੍ਹੇ ਸੀਗੇ, ਰਾਜਸਥਾਨ 'ਚ ਠੇਕੇ ਖੁੱਲ੍ਹੇ ਸੀ, ਐਮਪੀ 'ਚ ਠੇਕੇ ਖੁੱਲ੍ਹੇ ਸੀ। ਉਦੋਂ ਪਹਿਲਾਂ ਪੰਜਾਬ 'ਚ ਹੁੰਦੇ ਸੀ, ਪੰਜਾਬੀ ਲਾਗੇ, ਫਿਰ ਪੰਜਾਬ 'ਚ ਬੰਦ ਕਰਤੇ। ਹੁਣ ਰਾਜਸਥਾਨੀ, ਐਮਪੀ ਵਾਲੇ, ਰਾਜਸਥਾਨੀ ਤੇ ਐਮਪੀ ਵਾਲੇ ਫੁੱਲ ਖਾਣ ਲੱਗ ਗਏ, ਹੁਣ ਉੱਥੇ ਠੇਕੇ ਬੰਦ ਕਰਤੇ। ਕਿਉਂ? ਕਿ ਉਹਨਾਂ ਨੂੰ ਪਹਿਲਾਂ 500 ਰੁਪਏ ਕਿਲੋ ਕਾਰਡ ਤੇ ਮਿਲਦੇ ਸੀਗੇ, ਹੁਣ 3500, 4000 ਨੂੰ ਮਿਲਦੇ ਉਹਨਾਂ ਨੂੰ। ਗੱਲ ਕੀ ਹੈ ਕਿ ਚੀਜ਼ ਵੇਚਣ ਦਾ ਤਰੀਕਾ ਲੱਭਣਾ ਸੀ, ਮਹਿੰਗੀ ਲੱਭ ਲਿਆ ਬਸ। ਠੇਕੇ ਬੰਦ ਹੋ ਗਏ, ਚੀਜ਼ ਬੈਨ ਹੋ ਗਈ, ਮਹਿੰਗੀ ਹੋ ਗਈ। ਹੁਣ ਉਹਨਾਂ ਦਾ ਕਸੂਰ ਤਾਂ ਕੋਈ ਨਹੀਂ, ਪਹਿਲਾਂ ਤਾਂ ਲਾਇਸੈਂਸ ਬਣੇ ਹੋਏ ਸੀਗੇ ਉਹਨਾਂ ਕੋਲੇ, ਲਾਈਨ 'ਚ ਖੜ੍ਹਦੇ ਸੀ, ਟੌਰ ਨਾਲ 500 ਦੇ ਕੇ ਫੜ ਲਿਆਉਂਦੇ ਸੀ ਕੱਛ 'ਚ ਕਿੱਲੋ, 2 ਕਿੱਲੋ ਦੇ ਦੇ ਭਾਈ ਮੇਰੇ ਕਾਰਡ ਤੇ, ਮੇਰੇ 20 ਕਿੱਲੋ ਆ ਸਾਲ ਦੇ, ਮੇਰੇ ਭਾਈ 30 ਕਿੱਲੋ ਆ ਸਾਲ ਦੇ, ਠੀਕ ਹੈ। ਤੇ ਹੁਣ ਉਹ ਕਾਰਡ ਰੱਦ ਕਰਤੇ ਇਹਨਾਂ ਨੇ, ਠੇਕੇ ਬੰਦ ਕਰਤੇ। ਹੁਣ ਉਹ ਵਿਚਾਰੇ ਭਟਕਦੇ ਫਿਰਦੇ ਆ, ਚੋਰੀ ਖਾਂਦੇ। ਚੀਜ਼ ਉੱਥੋਂ ਹੀ ਆਉਂਦੀ ਜਿੱਥੋਂ ਅੱਗੇ ਆਉਂਦੀ ਸੀ। ਜਾਂ ਤਾਂ ਫਿਰ ਉੱਥੋਂ ਹੀ ਬੰਦ ਕਰੋ, ਫਾਹਾ ਵੱਢੋ ਇਹਦਾ। ਇਹ ਕਿਹੜਾ ਕੋਈ ਛੋਟੀ ਮੋਟੀ ਚੀਜ਼ ਹੈ ਵੀ ਜਿਹੜੀ ਕੋਈ ਮਾੜੀ ਮੋਟੀ ਚੀਜ਼ ਹੈ, ਕੋਈ ਲੁਕੋ ਕੇ ਲਿਆਉਂਦਾ ਜਾਂ ਲੁਕੋ ਕੇ ਬੀਜਦਾ ਕੋਈ। ਸ਼ਰੇਆਮ ਹੁੰਦੀ ਹੈ, ਬੰਦ ਕਰ ਦਿਓ। ਬੰਦ ਤਾਂ ਨਹੀਂ ਹੁੰਦੀ ਕਿਉਂਕਿ ਇਹ ਚੀਜ਼ ਬ੍ਰਿਟਿਸ਼ ਨੂੰ ਜਾਂਦੀ ਹੈ, ਇੰਗਲੈਂਡ ਨੂੰ। ਸਾਡੇ ਤੇ ਰਾਜ ਅੱਜ ਵੀ ਉਹਨਾਂ ਦਾ ਹੈ, ਸਾਡੇ ਤੇ ਕਾਨੂੰਨ ਅੱਜ ਵੀ ਗੋਰਿਆਂ ਦਾ ਹੈ। ਸਾਡੇ ਵੀ ਦਵਾਈਆਂ 'ਚ ਪੈਂਦੀ ਹੈ, ਬ੍ਰਿਟਿਸ਼ ਚੰਗੀ ਚੰਗੀ ਚੀਜ਼ ਉਹ ਲੈ ਜਾਂਦਾ, ਜਿਹੜੀ ਰਹਿੰਦ ਖੂੰਹਦ ਸਾਡੇ ਪੈਂਦੀ ਹੈ। ਉਦੋਂ ਉੱਤੇ ਤੀਜੇ ਨੰਬਰ ਤੇ ਫਿਰ ਸਾਡੇ ਜਿਹੜੇ ਖਾਣ ਵਾਲੇ ਆ, ਉਹ ਫਿਰ ਕੋਰਟ 'ਚ ਪੈਸੇ ਭਰਦੇ ਆ। ਜਿਹੜਾ ਫੜਿਆ ਜਾਂਦਾ, ਪਰਚਾ ਹੋ ਜਾਂਦਾ, ਕੋਰਟ ਜੁਰਮਾਨਾ ਕਰ ਦਿੰਦੀ ਹੈ। ਠੀਕ ਹੈ, ਪੈਸੇ ਭਰੀਏ ਕਾਨੂੰਨ ਨੂੰ ਅਸੀਂ, ਬੀਜੀਏ ਵੀ ਅਸੀਂ, ਲਾਈਏ ਵੀ ਅਸੀਂ, ਇਕੱਠਾ ਕੁੱਠਾ ਕਰਕੇ ਦੇ ਦਈਏ ਅਸੀਂ ਅੰਗਰੇਜ਼ਾਂ ਨੂੰ।
ਫਿਰ ਬੰਦ ਹੀ ਕਰ ਦਿਓ ਜਾਂ ਫਿਰ ਹਰ ਸਟੇਟ 'ਚ ਹੀ ਲਾਗੂ ਕਰ ਦਿਓ। ਦਵਾਈ ਲੈਣ ਦੀ ਲੋੜ ਹੀ ਨਹੀਂ। ਜਿਹੜਾ ਬੰਦਾ ਅਫੀਮ ਖਾਂਦਾ ਉਹ ਡਾਕਟਰ ਦੇ ਜਾਂਦਾ ਹੀ ਨਹੀਂ, ਉਹਨੂੰ ਲੋੜ ਹੀ ਨਹੀਂ ਡਾਕਟਰ ਦੇ ਜਾਣ ਦੀ। ਨਾ ਬਲੱਡ ਵਧੇ, ਨਾ ਖੂਨ ਸੰਘਣਾ ਹੋਵੇ, ਨਾ ਲੈਣਾ ਨਾ ਦੇਣਾ, ਨਾ ਅਟੈਕ, ਨਾ ਕੋਈ ਲੈਣ ਨਾ ਦੇਣ। ਹੁਣ ਅਟੈਕ ਹੁੰਦੇ ਆ ਮਾੜੀਆਂ ਚੀਜ਼ਾਂ, ਅਫੀਮ 'ਚ ਗੋਲੀ ਗੱਟਾ ਆਈ ਜਾਂਦਾ, ਡੋਡਿਆਂ 'ਚ ਸਪਰੇਆਂ ਆਈ ਜਾਂਦੀਆਂ, ਕੀ ਪਤਾ ਕੀ ਕੀ ਪਾਈ ਜਾਂਦੇ ਆ, ਮੂੰਹ ਸੁੱਕੀ ਜਾਂਦੇ, ਨੀਂਦਾਂ ਆਈ ਜਾਂਦੀਆਂ ਖਾ ਕੇ, ਕੋਈ ਗੱਲ ਥੋੜ੍ਹੀ ਹੈ। ਜਿਹਨੇ ਵੀ ਪੱਕੀ ਸਰਕਾਰ ਰੱਖਣੀ ਹੈ ਨਾ ਪੰਜਾਬ 'ਚ ਪੱਕੀ, ਉਹ ਇਸ ਵਿਸ਼ੇ ਤੇ ਕੰਮ ਕਰ ਲਵੇ। ਮੈਂ ਕਹਿੰਦਾ ਕੋਈ ਨਾਲੀ ਬਣਾਉਣ ਦੀ ਲੋੜ ਨਹੀਂ, ਕੋਈ ਗਲੀ ਬਣਾਉਣ ਦੀ ਲੋੜ ਨਹੀਂ। ਠੀਕ ਹੈ ਜੀ, ਆਪੇ ਹੀ ਨਾਲੀਆਂ ਉਹੀ ਨਾਲੀਆਂ ਚੱਲਣਗੀਆਂ ਸਾਰੀ ਉਮਰ, ਦੁਬਾਰਾ ਨਾਲੀ ਨਹੀਂ ਟੁੱਟੂਗੀ। ਇਹ ਅਮਲੀਆਂ ਨੇ ਜਿੰਮਾ ਚੱਕ ਲੈਣਾ, ਲੈ ਵੀ ਗੱਲ ਸੁਣ ਲਓ, ਜੇ ਤੇ ਮਾੜਾ ਜਿਹਾ ਵੀ ਪਲਾਸਟਰ ਲਿਆ ਲਾ ਦਿਓ, ਜੇ ਸੜਕ 'ਚ ਖੱਡਾ ਪੈ ਗਿਆ ਤੜਕੇ ਨੂੰ ਸੀਮੈਂਟ ਲਿਆ ਕੇ ਭਰ ਦਿਆ ਕਰਨਗੇ, ਭਰ ਦਿਓ, ਆਪਣਾ ਹੀ ਹੈ ਇਹ, ਗੌਰਮੈਂਟ ਨੂੰ ਨਹੀਂ ਇੱਧਰ ਆਉਣ ਦੇਣਾ ਆਪਾਂ। ਤੇ ਵੋਟਾਂ ਘਰੇ ਪਿਆਂ ਨੂੰ ਪੈਣਗੀਆਂ, ਬਸ ਇੰਨੀ ਕੁ ਹਿੰਮਤ ਕਰਨੀ ਹੈ, ਡੋਡੇ ਹੀ ਖੋਲ੍ਹਣੇ ਆ। ਤੇ ਜਿਹੜਾ ਦੇਸ਼ ਦਾ ਰਾਜਾ ਹੁੰਦਾ ਮੁੱਖ ਮੰਤਰੀ, ਉਹਦੇ ਹੱਥ 'ਚ ਕੀ ਨਹੀਂ ਹੁੰਦਾ। ਪ੍ਰਧਾਨ ਮੰਤਰੀ ਨੂੰ ਕਹਿ ਸਕਦਾ ਮੇਰੀ ਪ੍ਰਜਾ ਮਰਦੀ ਹੈ, ਮੈਂ ਕੀ ਕਰਾਂ, ਸਿੰਥੈਟਿਕ ਨਸ਼ੇ ਪਹੁੰਚਦੇ ਆ ਸਾਡੇ, ਅਸੀਂ ਕੀ ਕਰੀਏ, ਤੁਹਾਡੇ ਸੈਂਟਰ 'ਚੋਂ ਜਾਂਦੇ ਆ, ਤੁਸੀਂ ਰੋਕੋ। ਕਰੇ ਕੋਈ ਭਰੇ ਕੋਈ ਬਦਨਾਮ ਕੋਈ। ਕੋਈ ਕਹਿੰਦਾ ਇੱਥੇ ਤਾਂ ਨਸ਼ੇ ਹੀ ਨਹੀਂ ਵਿਕਦਾ, ਨਾ ਵਿਕਦਾ ਹੀ ਨਹੀਂ, ਇੱਥੇ ਤਾਂ ਲੱਡੂ ਖਾ ਖਾ ਮਰੀ ਜਾਂਦੇ ਜਵਾਕ ਸਾਡੇ। ਰੌਲਾ ਤਾਂ ਇਹ ਹੈ ਵੀ ਕਿਸੇ ਹਿਸਾਬ ਨਾਲ ਨਹੀਂ ਬੰਦ ਹੋ ਸਕਦਾ, ਇਸ ਹਿਸਾਬ ਨਾਲ ਬੰਦ ਹੋ ਸਕਦਾ ਡੋਡੇ ਖੁੱਲ੍ਹ ਗਏ। ਜਿੱਦੇ ਹੁਣ ਸ਼ਰਾਬ ਦੇ ਠੇਕੇ ਆ, ਹਰ ਸ਼ਹਿਰ 'ਚ ਪੰਜ ਪੰਜ ਸੱਤ ਸੱਤ ਠੇਕੇ ਖੁੱਲ੍ਹੇ ਪਏ ਆ। ਕਿੰਨੀਆਂ ਕੁ ਲਾਈਨਾਂ ਲੱਗੀਆਂ ਦੇਖੀਆਂ ਆਪਾਂ ਠੇਕਿਆਂ ਤੇ? ਕਿਸੇ ਪਿੰਡ 'ਚ, ਹਰ ਪਿੰਡ 'ਚ ਠੇਕਾ ਹੈ, ਕਿੰਨਾ ਕੁ ਆਪਾਂ ਪਿੰਡ ਖੜ੍ਹਾ ਵੇਖਿਆ ਠੇਕੇ ਤੇ? ਪੰਜ ਸੱਤ ਬੰਦੇ, 10 ਬੰਦੇ ਹੁੰਦੇ ਜਿਹੜੇ ਪੀਣ ਵਾਲੇ, ਉਹੀ ਜਾਂਦੇ ਆ। ਤੇ ਜਿਹੜੇ ਨਹੀਂ ਵਾਲੇ ਤੇ ਨਹੀਂ ਵਾਲੇ ਤੇ ਟੌਰ ਨਾਲ ਕੋਲ ਦੀ ਲੰਘ ਜਾਂਦੇ, ਕੋਈ ਝਾਕਦਾ ਵੀ ਨਹੀਂ ਠੇਕੇ ਵੱਲ। ਆਹੀ ਹਾਲ ਜਿੱਦੇ ਡੋਡਿਆਂ ਦੇ ਖੁੱਲ੍ਹ ਗਏ ਹੋਣਾ, ਡੋਡਿਆਂ ਵਾਲੇ ਠੇਕੇ ਵਾਲੇ ਨਹੀਂ ਝਾਕਣਾ ਕਿਸੇ ਨੇ, ਆਰਾਮ ਨਾਲ ਲੰਘ ਜਾ ਕਰਨਗੇ ਕੋਲ ਦੀ। ਕਿਉਂਕਿ ਜਿਹੜੀ ਚੀਜ਼ ਸ਼ਰੇਆਮ ਵਿਕਣ ਲੱਗ ਜੇ, ਉਹ ਚੀਜ਼ ਦੀ ਕਦਰ ਘਟ ਜਾਂਦੀ ਹੈ, ਉਹਨੂੰ ਖਾਣਾ ਜਾਂ ਦੇਖਣਾ ਪਸੰਦ ਨਹੀਂ ਕਰਿਆ ਜਾਂਦਾ। ਹੁਣ ਅਸੀਂ ਕਹਿੰਦੇ ਹਾਂ ਪੈਸਾ, ਭੋਜਨ ਤੇ ਨਾਰੀ ਤਿੰਨੋਂ ਪਰਦੇ ਦੇ ਅਧਿਕਾਰੀ। ਅਸੀਂ ਔਰਤ ਪਰਦੇ ਪਿੱਛੇ ਰੱਖੀ ਆ ਤੇ ਸਭ ਤੋਂ ਵੱਧ ਰੇਪ ਹੁੰਦਾ ਸਾਡੇ। ਅੰਗਰੇਜ਼ਾਂ ਨੇ ਇਹ ਚੀਜ਼ ਨੂੰ ਆਜ਼ਾਦ ਕਰਤਾ, ਉੱਥੇ ਕੋਈ ਰੇਪ ਨਹੀਂ, ਕਿਉਂਕਿ ਉਹਨਾਂ ਦਾ ਇਸ ਪਾਸੇ ਧਿਆਨ ਹੀ ਨਹੀਂ ਹੈ। ਓਪਨ ਹੈ, ਜਿਹੜੀ ਚੀਜ਼ ਓਪਨ ਹੋ ਗਈ ਉਹਦੇ ਵੱਲ ਲੋਕਾਂ ਦਾ ਦਿਮਾਗ ਹੈ ਜਿਹੜਾ ਆਪਣੇ ਆਪ ਹਟ ਜਾਂਦਾ।
ਇਹੀ ਚੀਜ਼ ਹੋਣੀ ਹੈ ਜਿੱਦੇ ਡੋਡਿਆਂ ਦੇ ਠੇਕੇ ਖੁੱਲ੍ਹ ਗਏ, 25 ਪੈਸੇ ਲੋਕ ਰਹਿ ਜਾਣਗੇ ਨਸ਼ੇ ਵਾਲੇ, ਬਾਕੀ ਸਭ ਬੰਦ। ਠੀਕ ਹੈ ਜੀ, ਇਹ ਚੀਜ਼ ਤੇ ਜ਼ੋਰ ਦਿਆ ਕਰੋ। ਸਰਕਾਰਾਂ ਨੂੰ ਵੀ ਸਾਡੀ ਬੇਨਤੀ ਹੈ, ਇੱਕ ਵਾਰੀ ਸਾਡੇ ਕੁਲਤਾਰ ਸੰਧਵਾਂ ਜੀ ਨੇ ਤਾਂ ਮੁੱਦਾ ਚੱਕਿਆ ਸੀਗਾ, ਸਾਨੂੰ ਤਾਂ ਐਂ ਲੱਗਦਾ ਸੀਗਾ ਵੀ ਸਪੀਕਰ ਸਾਹਿਬ ਕਰਨਗੇ ਕੁਛ ਨਾ ਕੁਛ। ਸਾਨੂੰ ਆਸ ਉਮੀਦ ਵੀ ਹੈ ਕਿਉਂਕਿ ਸਾਡੇ ਏਰੀਏ ਦਾ ਬੰਦਾ ਸਾਡਾ, ਠੀਕ ਹੈ, ਤੇ ਜੇ ਉਹਨੇ ਧਿਆਨ ਦੇਤਾ ਤਾਂ ਉਸ ਬੰਨੇ ਲਾ ਦੂ ਗੱਲ, ਤੇ ਜੇ ਬੰਨੇ ਲਾਤੀ ਗੱਲ ਤੇ ਫਿਰ ਸਰਕਾਰ ਇਸੇ ਵਿਸ਼ੇ ਤੇ ਹੀ ਬਣ ਜਾਣੀ ਆਪਣੀ ਦੁਬਾਰਾ। ਜਾਣ ਦੀ ਲੋੜ ਨਹੀਂ ਕਿਤੇ ਆਪਾਂ ਨੂੰ, ਵੋਟਾਂ ਕਹਿਣ ਦੀ ਲੋੜ ਨਹੀਂ, ਰੈਲੀਆਂ ਕਰਨ ਦੀ ਲੋੜ ਨਹੀਂ, ਪੈਸੇ ਖਰਾਬ ਕਰਨ ਦੀ ਲੋੜ ਨਹੀਂ ਨਾ। ਅਮਲੀ ਆਪੋ ਆਪਣੇ ਪਿੰਡਾਂ 'ਚ ਕੈਂਪ ਲਾਉਣਗੇ ਵੋਟਾਂ ਲਈ, ਆਪੇ ਮੰਗਣਗੇ, ਤੁਹਾਨੂੰ ਨਹੀਂ ਲੋੜ ਜਾਣ ਦੀ ਕਿਤੇ। ਮਾਵਾਂ ਤੁਰਨਗੀਆਂ ਮੂਹਰੇ ਹੋ ਕੇ ਵੀ ਸਾਡੇ ਬੱਚੇ ਬਚ ਜਾਣਗੇ ਹੁਣ ਕੁੱਤੇ ਨਸ਼ਿਆਂ ਤੋਂ। ਹੁਣ ਜਦੋਂ ਮਿਲਦਾ ਨਹੀਂ, ਬੰਦੇ ਦੀ ਮਜਬੂਰੀ, ਜਾਵੇ ਕਿੱਧਰ ਨੂੰ? ਗੋਲੀ ਗੱਟਾ ਖਾਊ ਜਾਂ ਕੁਛ ਹੋਰ ਖਾਊ, ਕੁਛ ਨਾ ਕੁਛ ਤਾਂ ਖਾਊਗਾ ਹੀ ਉਹ। ਠੀਕ ਹੈ ਨਾ? ਸਾਰੇ ਭਰਾ ਥੋੜ੍ਹਾ ਬਹੁਤ ਇਸ ਵਿਸ਼ੇ ਤੇ ਬੋਲਿਆ ਕਰੋ। ਸਰਕਾਰਾਂ ਨੂੰ ਵੀ ਬੇਨਤੀ ਹੈ ਕਿ ਸਾਡੀਆਂ ਸਰਕਾਰਾਂ ਵੀ ਇੱਧਰ ਧਿਆਨ ਦੇਣ, ਤੇ ਸਾਡੇ ਭਰਾਵਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਦੱਬ ਕੇ ਵੀਡੀਓ ਨੂੰ ਸ਼ੇਅਰ ਕਰਿਓ ਮੇਰੇ ਭਰਾ, ਹਰ ਵਰਗ ਤੱਕ ਵੀਡੀਓ ਪਹੁੰਚਣੀ ਚਾਹੀਦੀ ਹੈ ਆਪਣੀ। ਠੀਕ ਹੈ ਜੀ। ਤੇ ਜੇ ਕੋਈ ਦਾਸ ਤੋਂ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਤਾਂ ਦਾਸ ਮਾਫੀ ਚਾਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।